ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਤੇ ਨਵੇਂ ਸਟੱਫ ਤੇ ਲੈ ਕੇ ਆਏਂਗੇ ਸਾਰੇ। ਤੇ ਬਾਕੀ ਤੁਸੀਂ ਆਪਣੇ ਡਿਜ਼ਾਈਨ ਵੀ ਦੇ ਸਕਦੇ ਹੋਗੇ ਤੇ ਰੈਡੀ ਕਰਵਾ ਸਕਦੇ ਹੋਗੇ। ਜੇ ਸਾਡਾ ਇਹ ਵਾਲਾ ਡਿਜ਼ਾਈਨ ਹੈਗਾ ਤਾਂ ਤੁਸੀਂ ਇਹ ਵੀ ਮਤਲਬ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਆਪਾਂ ਜ਼ੀਰੋ ਟਾਂਕੇ ਤੇ ਆਪਾਂ ਸੂਟ ਰੈਡੀ ਕਰਵਾਏ ਨੇਗੇ। ਸਟੱਫ ਰਹੇਗਾ ਬਰਬਰੀ, ਸਟੱਫ ਰਹੂਗਾ ਜੀ ਬਰਬਰੀ। ਬਰਬਰੀ ਦੇ ਤੁਸੀਂ ਕਲਰ ਦੇਖ ਸਕਦੇ ਹੋ, ਡਿਜ਼ਾਈਨ ਦੇਖ ਸਕਦੇ ਹੋ, ਸੇਮ ਡਿਜ਼ਾਈਨ ਦੇ ਸਾਰੇ ਸੂਟ ਰਹਿਣਗੇ। ਜਿਹੜਾ ਮਤਲਬ ਇਹ ਵਰਕ ਹੋਇਆ ਹੈ, ਇਹ ਨੈਕ ਤੇ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਨੈਕ ਦਾ ਡਿਜ਼ਾਈਨ ਹੈਗਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣੀ ਲੁੱਕ ਦਊਗਾ ਇਹ ਜਦੋਂ ਸਿਲਾਈ ਹੋ ਗਿਆ ਸੂਟ। ਬਹੁਤ ਜ਼ਿਆਦਾ ਸੋਹਣਾ ਆਪਾਂ ਜਿਹੜਾ ਰੈਡੀ ਕਰਵਾਇਆ ਹੈਗਾ ਇਹ ਸੂਟ। ਤੇ ਇਹ ਸਾਰਾ ਫਰੰਟ ਆ ਜਾਊਗਾ, ਉਹ ਫਰੰਟ ਤੇ ਮਤਲਬ ਫਲਾਰ ਆ ਜਾਊਗਾ ਤੇ ਇਹ ਸਾਈਡਾਂ ਤੇ ਫਲਾਰ ਆ ਜਾਣਗੇ। ਨਿਊ ਡਿਜ਼ਾਈਨ ਆਪਾਂ ਰੈਡੀ ਕਰਵਾਇਆ ਹੈਗਾ ਇਹ ਸਾਰਾ। ਇਸ ਤਰ੍ਹਾਂ ਇਹ ਆ ਜਾਊਗਾ, ਨੈਕ ਆ ਜਾਊਗਾ, ਤਾਂ ਤੁਸੀਂ ਦੇਖ ਸਕਦੇ ਹੋਗੇ ਨੈਕ ਆ ਜਾਊਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਮਤਲਬ ਤੁਸੀਂ ਜਿੰਨੀ ਵੀ ਤੁਹਾਡੇ ਲੈਂਥ ਆਉਂਦੀ ਹੈਗੀ ਤੁਸੀਂ ਰਖਾ ਸਕਦੇ ਹੋਗੇ। ਇਹ ਵੀ ਆਪਾਂ ਨੂੰ ਥੋੜੇ ਜਿਹੇ ਪੀਸ ਤਾਂ ਰੈਡੀ ਕਰਵਾਉਣੇ ਪੈ ਗਏ ਹਨਾ, ਕੁਛ ਤਾਂ ਇਹਦੇ ਵਿੱਚੋਂ ਕਸਟਮਰਾਂ ਦੇ ਸੂਟ ਨੇਗੇ, ਕੁਛ ਫਿਰ ਆਪਾਂ ਇੱਕ ਤੋਂ ਵੱਧ ਕਰਵਾ ਲਏ ਸੀਗੇ ਕਿਉਂਕਿ ਬਹੁਤ ਡਿਮਾਂਡ ਰਹਿੰਦੀ ਹੈ ਭੈਣਾਂ ਦੀ ਵੀ ਤੁਸੀਂ ਸੂਟ ਨੇਗੇ ਜਿਹੜੇ ਥੋੜੇ ਰੈਡੀ ਕਰਵਾ ਕੇ ਰੱਖਿਆ ਕਰੋ। ਕਈ ਭੈਣਾਂ ਨੂੰ ਵਿੱਚ ਦੀ ਐਮਰਜੈਂਸੀ ਸੂਟ ਚਾਹੀਦੇ ਹੁੰਦੇ ਨੇਗੇ ਹਨਾ। ਤੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ, ਸਾਰਾ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ ਹੈਗਾ। ਤੇ ਪਲੱਸ ਇਹਦੇ ਬੈਕ ਤੇ ਵੀ ਬੂਟੀ ਆ ਜਾਊਗੀ, ਇਸ ਤਰ੍ਹਾਂ ਇਹ ਬਣੂਗੀ ਬੈਕ। ਇਹ ਜਿਹੜੀ ਬੂਟੀ ਹੈ ਜੀ ਸਾਰੀ ਬੈਕ ਤੇ ਆ ਜਾਊਗੀ, ਮਤਲਬ ਇੱਧਰ ਤੁਹਾਨੂੰ ਪੁੱਠੀ ਦਿਖਦੀ ਹੋਣੀ, ਦੂਜੀ ਸਾਈਡ ਤੋਂ ਦਿਖਾ, ਇਸ ਤਰ੍ਹਾਂ ਇਦਾਂ ਹੀ ਸਾਰੀ ਮਤਲਬ ਬੈਕ ਬਣੂਗੀ, ਫਰੰਟ ਬੈਕ ਦੋਨੋਂ ਸਾਈਡ ਤੇ ਵਰਕ ਹੈਗਾ। ਇਹ ਮਤਲਬ ਜਿਹੜਾ ਸਟੱਫ ਹੈ ਬਰਬਰੀ ਤੇ ਹੋਇਆ ਹੋਇਆ ਹੈਗਾ। ਤੇ ਇਹਦਾ ਮਤਲਬ ਮੈਂ ਤੁਹਾਨੂੰ ਬਾਜੂ ਵੀ ਦਿਖਾ ਦਿੰਨੀ ਹੈਗੀ ਵੀ ਕਿਸ ਤਰ੍ਹਾਂ ਆਪਾਂ ਰੈਡੀ ਕਰਵਾਈਆਂ ਨੇਗੀਆਂ। ਸਲਵਾਰ ਤੇ ਕੋਈ ਕੰਮ ਨਹੀਂ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਾਵਾਂ ਨੇਗੀਆਂ, ਬਾਵਾਂ ਦਾ ਤੁਸੀਂ ਕੰਮ ਜਿਹੜਾ ਹੈਗਾ ਦੇਖ ਸਕਦੇ ਹੋਗੇ। ਜਿਹੜਾ ਮੈਂ ਇਹਨਾਂ ਦਾ ਪ੍ਰਾਈਸ ਦੱਸੂੰਗੀ ਵਿਦਆਊਟ ਦੁਪੱਟਾ ਦੱਸੂੰਗੀ, ਦੁਪੱਟਾ ਜਿਹੜਾ ਤੁਸੀਂ ਉਹ ਐਕਸਟਰਾ ਚਾਰਜੇਸ ਹੋਣਗੇ। ਇਹਦੇ ਨਾਲ ਤੁਸੀਂ ਸੌਫਟ ਬਰਬਰੀ ਦਾ ਦੁਪੱਟਾ ਲੈ ਸਕਦੇ ਹੋਗੇ। ਕੰਮ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 3500, ਵਿਦਆਊਟ ਦੁਪੱਟਾ ਰਹੂਗਾ। ਦੁਪੱਟਾ ਤੁਸੀਂ ਅਲੱਗ ਤੋਂ ਲਾ ਸਕਦੇ ਹੋ, ਜੇ ਤੁਹਾਡੇ ਕੋਲੇ ਘਰ ਕੋਈ ਮੈਚ ਕਰਦੇ ਪਏ ਨੇ, ਕੰਟਰਾਸਟ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਦਾਂ ਵੀ ਲੈ ਸਕਦੇ ਹੋਗੇ। ਲਓ ਜੀ, ਇਹਦੇ ਮੈਂ ਤੁਹਾਨੂੰ ਕਲਰ ਸਾਰੇ ਦਿਖਾ ਦਿੰਨੀ ਹੈਗੀ, ਵਰਕ ਦਿਖਾ ਦਿੰਨੀ ਆ ਹਰ ਕਲਰ ਤੇ। ਦੇਖੋ ਹਨਾ, ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਕਿੱਦਾਂ ਦਾ ਥ੍ਰੈਡ ਲਾਉਂਗੇ। ਇਹਦੇ ਮੈਂ ਤੁਹਾਨੂੰ ਸਾਰੇ ਕਲਰ ਦਿਖਾਉਣੀ ਹੈਗੀ, ਤੁਸੀਂ ਦੇਖਿਓ ਕੰਮ ਕੀਤਾ ਹੋਇਆ, ਥ੍ਰੈਡ ਉਸ ਅਕੋਰਡਿੰਗ ਜਿਹੜਾ ਹੈਗਾ ਮਤਲਬ ਸਾਰੇ ਕਲਰ ਜਚਾਏ ਹੋਏ ਨੇਗੇ ਆਪੋ ਆਪਣੇ ਹਿਸਾਬ ਨਾਲ। ਲਓ ਜੀ, ਇਹਦਾ ਕੰਮ ਵੀ ਤੁਸੀਂ ਇਹ ਜਿਹੜਾ ਦੇਖ ਸਕਦੇ ਹੋਗੇ। ਹੁਣ ਇਹ ਆ ਗਿਆ ਸੀ ਲਾਈਟ ਲਵੈਂਡਰ ਜਿਹਾ ਕਲਰ ਹੈਗਾ, ਭੜਕੀਲੇ ਨਹੀਂ ਹੈਗੇ ਕਲਰ, ਸਮਰ ਅਕੋਰਡਿੰਗ ਚਾਰਟ ਹੈਗਾ ਸਾਰਾ। ਦੇਖੋ, ਇਹ ਵਾਲਾ ਸੇਮ ਰਹੂਗਾ ਜੀ ਨੈਕ ਦਾ ਡਿਜ਼ਾਈਨ, ਸੇਮ ਡਿਜ਼ਾਈਨ ਦੇ ਸੂਟ ਨੇਗੇ। ਕਲਰ ਤੁਸੀਂ ਦੇਖ ਸਕਦੇ ਹੋਗੇ, ਹਰ ਕਲਰ ਤੇ ਦੇਖੋ ਆਪੋ ਆਪਣੇ ਅਕੋਰਡਿੰਗ ਸਾਰੇ ਕਲਰ ਨੇਗੇ, ਆਪਾਂ ਪੂਰੇ ਵਧੀਆ ਜਚਾਏ ਹੋਏ ਨੇਗੇ। ਸੇਮ ਇਹਦੇ ਬੈਕ ਤੇ ਬੁੱਟੀ ਆ ਜੂਗੀ ਉਸ ਤਰ੍ਹਾਂ ਹੀ ਜਿੱਦਾਂ ਮਤਲਬ ਪਹਿਲਾਂ ਸੀਗਾ ਮੈਂ ਤੁਹਾਨੂੰ ਸੂਟ ਦਿਖਾਇਆ। ਇਹਦੇ ਵਿੱਚੋਂ ਕੁਝ ਕਸਟਮਰਾਂ ਦੇ ਸੂਟ ਨੇਗੇ, ਕੁਝ ਤੁਸੀਂ ਮਤਲਬ ਇੱਕ ਦੋ ਆਪਾਂ ਰੈਡੀ ਪਏ ਨੇ, ਜਿਹੜੀ ਭੈਣ ਨੇ ਲੈਣਾ ਹੋਇਆ ਪੀਸ ਲੈ ਸਕਦੇ ਹੋ। ਬਰਬਰੀ ਦੇ, ਸੌਫਟ ਬਰਬਰੀ ਦੇ ਸੂਟ ਨੇਗੇ। ਸੇਮ ਡਿਜ਼ਾਈਨ ਰਹੂਗਾ ਬਾਹਾਂ ਤੇ, ਪ੍ਰਾਈਸ ਸੇਮ ਰਹੂਗਾ। ਇਹਦੀਆਂ ਬਾਹਾਂ ਦੀ ਲੁੱਕ ਤੁਸੀਂ ਦੇਖ ਸਕਦੇ ਹੋਗੇ, ਇਹ ਬਾਹਾਂ ਆ ਜਾਣਗੀਆਂ। ਠੀਕ ਹੈ ਜੀ। ਤੇ ਨੈਕਸਟ ਸੂਟ ਤੁਹਾਨੂੰ ਦਿਖਾਉਣੇ ਆਂਗੇ। ਪਾਊਡਰ ਬਲੂ ਕਲਰ ਤੇ ਸੂਟ ਆਪਾਂ ਰੈਡੀ ਕੀਤਾ ਹੈ। ਲਓ ਜੀ, ਇਹ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੀ ਲੁੱਕ ਆਈ ਹੈ, ਬਹੁਤ ਜ਼ਿਆਦਾ ਸੋਹਣੀ ਲੁੱਕ ਆਈ ਹੈ, ਹਟ ਕੇ ਜੇ ਕੁਛ। ਤਾਂ ਹੀ ਮੈਂ ਤੁਹਾਨੂੰ ਕਹਿਣੀ ਹੁੰਦੀ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਦੇ ਸਕਦੇ ਹੋ, ਕੋਈ ਵੀ ਕਲਰ ਮਤਲਬ ਦੱਸ ਸਕਦੇ ਹੋ ਵੀ ਸਾਡਾ ਇਸੇ ਤੇ ਰੈਡੀ ਕਰਵਾ ਦਿਓ ਹਨਾ, ਤਾਂ ਤੁਸੀਂ ਬੇਫਿਕਰ ਹੋ ਕੇ ਸੂਟ ਆ ਜਿਹੜਾ ਦੇ ਸਕਦੇ ਹੋ। ਦੇਖੋ ਹੁਣ ਇਹਦੇ ਉੱਪਰ ਪਾਊਡਰ ਬਲੂ ਦੇ ਉੱਪਰ ਆਪਾਂ ਕਿੰਨਾ ਸੋਹਣਾ ਕੰਮ ਬਣ ਕੇ ਆਇਆ ਹੈਗਾ। ਸੇਮ ਰਹੂਗਾ ਡਿਜ਼ਾਈਨ। ਇਹਦੇ ਵਿੱਚ ਮਤਲਬ ਚਾਰ ਸੂਟ ਰੈਡੀ ਹੋਏ ਨੇ, ਚਾਰੋਂ ਕਲਰ ਅਲੱਗ-ਅਲੱਗ ਨੇਗੇ, ਚਾਰੋਂ ਇੱਕ ਡਿਜ਼ਾਈਨ ਦੇ ਸੂਟ ਨੇਗੇ। ਦੇਖੋ ਜੀ ਡਿਜ਼ਾਈਨ ਤੁਸੀਂ ਦੇਖੋ, ਤੁਹਾਨੂੰ ਬਹੁਤ ਸੋਹਣੇ ਸੋਹਣੇ ਨਵੇਂ ਡਿਜ਼ਾਈਨ ਲੈ ਕੇ ਆਵਾਂਗੇ ਅੱਗੇ, ਵੀਡੀਓ ਨਾਲ ਜੁੜੇ ਰਹਿਓ। ਲਓ ਜੀ, ਸੇਮ ਇਹਦੇ ਬੈਕ ਤੇ ਬੂਟੀ ਆ ਜਾਊਗੀ ਉਦਾਂ ਹੀ, ਪਰ ਬੈਕ ਤੇ ਜਿਹੜਾ ਕੰਮ ਹੈਗਾ ਉਹ ਸਾਰੇ ਸੂਟਾਂ ਤੇ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਹ ਤੇ ਵੀ। ਲਓ ਜੀ, ਸੌਫਟ ਬਰਬਰੀ ਦੇ ਸੂਟ ਨੇ, ਸਾਰੀ ਬੈਕ ਤੇ ਬੂਟੀ। ਜਦੋਂ ਸੂਟ ਬਣ ਜਾਣਗੇ ਫਿਰ ਤੁਸੀਂ ਦੇਖਿਓ, ਸੋਬਰ ਸਰਦਾਰੀ ਜੇ ਸੂਟ ਨੇਗੇ ਆਪਾਂ ਰੈਡੀ ਕਰਵਾਏ ਨੇਗੇ ਇਹ। ਲਓ ਜੀ, ਡਿਜ਼ਾਈਨ ਇਹ ਆਪਣਾ ਹੀ ਸੀਗਾ। ਲਓ ਜੀ, ਇਦਾਂ ਇਹ ਬਾਹਾਂ ਰੈਡੀ ਹੋਈਆਂ ਹੋਈਆਂ ਨੇਗੀਆਂ ਇਸ ਤਰ੍ਹਾਂ। ਇਹ ਸੂਟ ਨੇਗੇ ਜਿਹੜੇ ਤੁਸੀਂ ਆਲ ਓਵਰ ਇਦਾਂ ਹੀ ਰੈਡੀ ਹੋਣਗੇ, ਮੈਚਿੰਗ ਕੰਟਰਾਸਟ ਕੋਈ ਮਤਲਬ ਇਦਾਂ ਸੋਹਣਾ ਨਹੀਂ ਲੱਗਣਾ। ਲਓ ਜੀ, ਨੈਕਸਟ ਸੂਟ ਹੈਗਾ ਗਾ ਪਿੰਕ। ਇਹ ਤੇ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਹੈਗਾ ਹਰ ਇੱਕ ਕਲਰ ਤੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਮਤਲਬ ਆਪਣੇ ਅਕੋਰਡਿੰਗ ਅਸੀਂ ਕੰਮ ਜਚਾਉਣਾ ਹੁੰਦਾ ਹੈਗਾ। ਕੰਮ ਤੁਹਾਨੂੰ ਐਨ ਇੱਕ ਨੰਬਰ ਮਿਲੂਗਾ ਸਾਰਾ। ਦੇਖੋ ਕੰਮ ਲੌਕ ਕੀਤਾ ਹੋਇਆ ਹੈਗਾ ਇਸ ਤਰ੍ਹਾਂ। ਤੇ ਸਾਰਿਆਂ ਦਾ ਇਹਨਾਂ ਦਾ ਪ੍ਰਾਈਸ ਰਹੇਗਾ 3500।
ਤੇ ਸੇਮ ਇਹ ਮਤਲਬ ਚਾਕਾਂ ਤੇ ਆ ਜਾਣਗੇ ਬੂਟੇ ਜਿਹੜੇ ਸਾਈਡ ਤੇ ਨੇਗੇ, ਤੇ ਪਲੱਸ ਨਾਲ ਘੇਰੇ ਦਾ ਇਹਦੇ ਮਤਲਬ ਡਬਲ ਕੰਮ ਹੋ ਗਿਆ। ਤੇ ਤੁਸੀਂ ਦੇਖੋ ਜਿਹੜਾ ਇਹ ਕੰਮ ਜਾ ਰਿਹਾ, ਇਹ ਸਾਰਾ ਮਤਲਬ ਚਾਕਾਂ ਤੇ ਆਊਗਾ ਤੇ ਇਹ ਘੇਰੇ ਦਾ ਆ ਜਾਊਗਾ ਸੈਂਟਰ ਦੇ ਵਿੱਚ, ਠੀਕ ਹੈ ਜੀ। ਤੇ ਸੇਮ ਇਸ ਤਰ੍ਹਾਂ ਬੈਕ ਤੇ ਬੂਟੀ ਆ ਜਾਊਗੀ ਇਹਦੇ ਵੀ। ਇਦਾਂ ਇਹ ਕੰਮ ਬਹੁਤ ਸੋਹਣਾ ਲੱਗੂਗਾ, ਤੁਸੀਂ ਬਣ ਕੇ ਨਾ ਸੂਟ ਦੇਖਿਓ ਤਿਆਰ ਹੋਏ, ਬਹੁਤ ਸ਼ਾਨਦਾਰ ਸੂਟ ਬਣਨਗੇ ਕੁਛ ਹਟ ਕੇ ਜੀ। ਨਾਲੇ ਬੈਕ ਤੇ ਵਰਕ ਆ ਜਾਊਗਾ ਤੇ ਨਾਲੇ ਆ ਜਾਊਗਾ ਬਾਹਾਂ ਤੇ, ਤੁਸੀਂ ਬਾਹਾਂ ਤੇ ਵੀ ਕੰਮ ਦੇਖ ਸਕਦੇ ਹੋਗੇ। ਲਓ ਜੀ, ਫਟਾਫਟ ਆਪਣੇ ਸੂਟ ਨੇਗੇ ਜਿਹੜੇ ਆਰਡਰ ਕਰ ਦਿਓ, ਸਿਲੈਕਟ ਕਰ ਦਿਓ। ਪ੍ਰਾਈਸ ਰਹੂਗਾ ਇਹਨਾਂ ਦਾ 3500, ਸਾਰੇ ਮਤਲਬ ਜੈਨੂਅਨ ਪ੍ਰਾਈਸ ਨੇ, ਤੁਸੀਂ ਕੰਮ ਅਕੋਰਡਿੰਗ ਦੇਖ ਲਿਓ। ਕੰਮ ਦੇ ਅਕੋਰਡਿੰਗ ਇਦਾਂ ਵੀ ਹੁੰਦਾ ਵੀ ਟਾਂਕਾ ਤੁਸੀਂ ਕਿਸ ਤਰ੍ਹਾਂ ਦਾ ਵਰਤ ਰਹੇ ਹੋ ਨਾ, ਕਈ ਵਾਰ ਮੋਟੇ ਟਾਂਕੇ ਦੇ ਵਿੱਚ ਹੀ ਇੰਨੇ ਮਤਲਬ ਕੋਸਟਲੀ ਸੂਟ ਲਾ ਦਿੰਦੇ ਨੇ। ਆਪਣਾ ਕੰਮ ਵੀ ਤੁਸੀਂ ਦੇਖ ਸਕਦੇ ਹੋਗੇ, ਸਾਰਾ ਮਤਲਬ ਕੰਮ ਦੇਖ ਲਓ ਕਿੰਨਾ ਬਰੀਕੀ ਨਾਲ ਕੀਤਾ ਹੁੰਦਾ, ਪੇਂਟ ਦੀ ਤਰ੍ਹਾਂ ਹੁੰਦਾ ਹੈਗਾ, ਆਪਣਾ ਮਸ਼ੀਨ ਵਰਕ ਹੁੰਦਾ ਹੈਗਾ ਜਿਹੜਾ। ਲਓ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 3500। ਨੈਕਸਟ ਸੂਟ ਨੇਗੇ ਜਿਹੜੇ ਆਪਣੇ ਕਾਟਨ ਦੇ ਉੱਪਰ ਬਣ ਕੇ ਆਏ ਨੇਗੇ, ਇਹ ਵੀ ਸੇਮ, ਕੋਈ ਕੰਪਿਊਟਰ ਦਾ ਵਰਕ ਨਹੀਂ ਹੈਗਾ, ਸਾਰੇ ਆਪਣੇ ਕਾਰੀਗਰਾਂ ਨੇ, ਆਪਣੇ ਖੁਦ ਦੇ ਪਰਸਨਲ ਕਾਰੀਗਰ ਨੇਗੇ, ਉਹਨਾਂ ਨੇ ਆਪਣੇ ਹੱਥੀਂ ਇਹ ਵਰਕ ਨੇਗੇ ਜਿਹੜੇ ਆਪਾਂ ਰੈਡੀ ਕਰਵਾ ਲੈਂਦੇ ਹੁੰਦੇ ਆਂਗੇ। ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਲੈਂਥ ਦਾ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਜਿਹੜਾ ਬਣਿਆ ਹੋਇਆ ਹੈਗਾ ਨੈਕ ਬਣਿਆ ਹੋਇਆ, ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ, ਕੰਮ ਤੁਸੀਂ ਦੇਖ ਸਕਦੇ ਹੋਗੇ ਸਾਰਾ ਵਿੱਚ ਜ਼ੀਰੋ ਟਾਂਕੇ ਦਾ ਹੋਇਆ ਹੋਇਆ। ਸ਼ੇਡ ਆ ਜਿਹੜਾ ਥੋੜਾ ਆਪਾਂ ਦੇਖੋ ਡਬਲ ਟਾਂਕੇ ਨਾਲ ਦਿੱਤਾ ਹੋਇਆ। ਕੰਮ ਸਾਰਾ ਲੌਕ ਮਿਲੂਗਾ ਤੁਹਾਨੂੰ ਕੀਤਾ ਹੋਇਆ। ਤੁਸੀਂ ਪਹਿਲਾਂ ਨੈਕ ਤੇ ਹੀ ਡਿਜ਼ਾਈਨ ਦੇਖ ਲਓ ਇਸ ਤਰ੍ਹਾਂ, ਤੇ ਫਿਰ ਇਹ ਸੈਂਟਰ 'ਚ ਆ ਜਾਊਗਾ, ਨੈਕ ਦੇ ਮਤਲਬ ਨੀਚੇ ਆ ਜਾਊਗਾ ਡਿਜ਼ਾਈਨ ਚੈਸਟ ਦੇ ਉੱਪਰ ਇਹ ਵਾਲਾ। ਫਿਰ ਸਾਰੀਆਂ ਮਤਲਬ ਬੂਟੀਆਂ ਆਣਗੀਆਂ ਵਿਦਆਊਟ ਲਾਈਨਿੰਗ। ਇਹ ਮਤਲਬ ਜਿਹੜਾ ਸਟੱਫ ਹੈਗਾ ਤੁਸੀਂ ਪਾ ਸਕਦੇ ਹੋਗੇ, ਇਹਨੂੰ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਫਿਰ ਇਹਦੀਆਂ ਬਾਹਾਂ ਦਾ ਕੰਮ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਕਿਸ ਤਰ੍ਹਾਂ ਹੋਇਆ ਹੋਇਆ। ਦੇਖੋ ਜੀ, ਬਹੁਤ ਸ਼ਾਨਦਾਰ ਕੰਮ ਹੋਇਆ ਹੋਇਆ, ਨਵਾਂ ਫੈਬਰਿਕ ਲੈ ਕੇ ਆਏ ਸੀਗੇ। ਲਓ ਜੀ, ਤੁਸੀਂ ਇਹ ਆਲ ਓਵਰ ਸੂਟ ਪਾਇਓ, ਤੁਸੀਂ ਦੇਖਿਓ ਕਿੰਨਾ ਜ਼ਿਆਦਾ ਸੋਹਣਾ ਬਣੂਗਾ ਸੂਟ, ਲੱਗੂਗਾ। ਲਓ ਜੀ, ਠੀਕ ਹੈ ਜੀ। ਇਹ ਦੂਜੀ ਬਾਂਹ ਦਾ ਕੰਮ ਆ ਜਾਊਗਾ, ਬਾਹਾਂ ਤੇ ਵੀ ਕੋਈ ਕੰਮ ਆਇਆ ਨਹੀਂ ਹੈਗਾ ਵੀ ਹਲਕਾ ਹੈਗਾ। ਫਿਰ ਇਹਦੇ ਮਤਲਬ ਇੱਕ ਫਲਾਰ ਹੈ ਜਿਹੜਾ ਬੈਕ ਨੈਕ ਤੇ ਪਊਗਾ, ਦੇਖੋ ਜੀ ਇਸ ਤਰ੍ਹਾਂ ਜਿਹੜਾ ਇਹ ਵਾਲਾ ਫਲਾਰ ਹੈਗਾ ਇਹ ਬੈਕ ਨੈਕ ਤੇ ਆ ਜਾਊਗਾ, ਇਹ ਸਾਰਾ ਇਸ ਤਰ੍ਹਾਂ ਇੱਥੇ ਨੈਕ ਬਣ ਜਾਊਗਾ, ਫਿਰ ਇਹ ਫਲਾਰ ਆ ਜਾਊਗਾ, ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ। ਪ੍ਰਾਈਸ ਇਹਦਾ ਰਹੂਗਾ ਜੀ 3000, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਪ੍ਰਾਈਸ ਨੇਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਜਿਹੜੇ ਹੋਰ ਰੈਡੀ ਪਏ ਨੇ ਸੂਟ। ਲਓ ਜੀ, ਇੱਕ ਦਿਨ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਇਦਾਂ ਹੀ ਮੈਂ ਰੈਡੀ ਕਰਵਾਏ ਸੀਗੇ ਕੁਝ ਕੁ ਪੀਸ, ਮੈਂ ਕਿਹਾ ਚਲੋ ਆਪਾਂ ਦੇਖ ਲੈਂਦੇ ਵੀ ਰਿਸਪੌਂਸ ਕਿੱਦਾਂ ਆਉਂਦਾ ਹੈਗਾ, ਪਰ ਉਹ ਸੇਲ ਹੋ ਗਏ ਸੀਗੇ। ਫਿਰ ਉਹਨਾਂ ਦੇ ਵਿੱਚੋਂ ਹੀ ਦੁਬਾਰੇ ਰਿਪੀਟ ਭੈਣਾਂ ਨੇ ਆਰਡਰ ਦਿੱਤੇ ਸੀਗੇ ਤੇ ਉਹ ਦੁਬਾਰੇ ਚੱਲ ਰਿਹਾ ਹੁਣ ਕੰਮ ਉਹਨਾਂ ਦਾ। ਲਓ ਜੀ, ਨੈਕਸਟ ਸੂਟ ਹੈਗਾ ਲਵੈਂਡਰ ਦੇ ਉੱਪਰ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਇਹਨੂੰ ਤੁਸੀਂ ਸੂਟ ਨੂੰ ਪਾਇਓ, ਬਹੁਤ ਵਧੀਆ ਰਹੂਗਾ ਸੂਟ। ਐਨ ਕੱਪੜਾ ਹੰਡੂਗਾ, ਕਢਾਈ ਵੀ ਵਰਕ ਵੀ ਤੁਹਾਡੀ ਐਨ ਹੰਡਣ ਵਾਲੀ ਹੈਗੀ। ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈਗੀ, ਸਾਰੀ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ ਹੈਗਾ। ਦੇਖੋ ਥੋੜਾ ਜਿਹਾ ਜ਼ੀਰੋ ਟਾਂਕੇ ਦਾ ਜਿਹੜਾ ਕੰਮ ਹੁੰਦਾ ਥੋੜਾ ਜਿਹਾ ਕੋਸਟਲੀ ਪੈ ਜਾਂਦਾ ਹੁੰਦਾ ਹੈਗਾ, ਕਿਉਂਕਿ ਬਹੁਤ ਬਰੀਕੀ ਨਾਲ ਕੰਮ ਹੁੰਦਾ ਹੈਗਾ, ਤੁਸੀਂ ਆਪ ਹੀ ਦੇਖ ਲਓ। ਬਾਕੀ ਆਪਣੇ ਕੰਮ ਦੇ ਵਿੱਚ ਕਦੇ ਵੀ ਤੁਹਾਨੂੰ ਇੱਕ ਅੱਧਾ ਸ਼ੇਡ ਨਹੀਂ ਮਿਲੂਗਾ, ਬਹੁਤ ਸਾਰੇ ਸ਼ੇਡ ਮਿਲਾ ਕੇ ਆਪਾਂ ਕੰਮ ਕਰਦੇ ਆਂਗੇ। ਲਓ ਜੀ, ਸੇਮ ਇਹਦੇ ਬਸ ਉਦਾਂ ਹੀ ਬੈਕ ਤੇ ਬੂਟੀ ਰਹੂਗੀ। ਲਓ ਜੀ, ਇਸ ਤਰ੍ਹਾਂ ਬੈਕ ਤੇ ਬੂਟੀ ਰਹੂਗੀ, ਇਹ ਵਾਲਾ ਬੈਕ ਨੈਕ ਦੇ ਨੀਚੇ ਕੰਮ ਆ ਜਾਊਗਾ। ਫਿਰ ਆ ਜਾਊਗਾ ਜੀ ਬਾਹਾਂ ਦਾ ਵਰਕ ਹੈਗਾ ਜਿਹੜਾ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਇਸ ਤਰ੍ਹਾਂ ਇਹ ਬਾਜੂ ਦਾ ਕੰਮ ਹੋਇਆ ਹੋਇਆ। ਡਿਜ਼ਾਈਨ ਸੇਮ ਰਹਿਣਗੇ, ਬਸ ਕਲਰ ਡਿਫਰੈਂਟ ਡਿਫਰੈਂਟ ਨੇਗੇ ਸਾਰੇ। ਲਓ ਜੀ, ਲਓ ਜੀ, ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਪੈ ਰਿਹਾ ਹੋਣਾ, ਬਟ ਕਲਰ ਹੈ ਜਿਹੜਾ ਲਾਈਟ ਲਵੈਂਡਰ ਕਲਰ, ਜਿਹੜਾ ਲਵੈਂਡਰ ਹੁੰਦਾ ਨਾ ਪਰਪਲ ਜਾਂ ਲਾਈਟ, ਉਹ ਕਲਰ ਹੈਗਾ ਲਵੈਂਡਰ ਸ਼ੇਡ ਦਾ। ਠੀਕ ਹੈ ਜੀ, ਇਹਦੇ ਵਿੱਚ ਵਾਈਟ ਜਿਹਾ ਆ ਰਿਹਾ ਹੋਣਾ, ਪਰ ਇਹ ਲਵੈਂਡਰ ਸ਼ੇਡ ਹੈਗਾ ਪ੍ਰੋਪਰ, ਮੈਂ ਤੁਹਾਨੂੰ ਦੱਸਦਾ। ਨੈਕਸਟ ਸੂਟ ਬਣਿਆ ਹੋਇਆ ਹੈਗਾ ਸਾਡਾ ਪਿੰਕ ਦੇ ਉੱਪਰ, ਤੁਸੀਂ ਦੇਖੋ ਇਹ ਵਾਲਾ ਕੰਮ ਵੀ। ਲਓ ਜੀ, ਇਹ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋਗੇ, ਨੈਕ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਸੇਮ ਰੈਡੀ ਕੀਤਾ ਹੋਇਆ ਹੈਗਾ, ਸਾਰੇ ਸੂਟ ਸੇਮ ਨੇਗੇ। ਕੰਮ ਸਾਡਾ ਬਿਲਕੁਲ ਪੇਂਟ ਦੀ ਤਰ੍ਹਾਂ ਲੱਗੂਗਾ, ਪਰ ਹੈਗਾ ਇਹ ਮਸ਼ੀਨ ਵਰਕ ਹੈ। ਫਿਰ ਬੈਕ ਤੇ ਆ ਜਾਊਗਾ ਸੇਮ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ, ਬੈਕ ਤੇ ਆ ਜਾਊਗਾ ਵਰਕ ਤੇ ਸੇਮ ਆ ਜਾਊਗਾ ਇਸ ਤੇ ਬਾਹਾਂ ਤੇ। ਦੇਖੋ ਜੀ, ਲਓ ਜੀ, ਤੁਸੀਂ ਜਿਹੜੀ ਭੈਣ ਮੇਰੇ ਚੈਨਲ ਤੇ ਨਵੀਂ ਹੈ ਹਨਾ, ਤੁਸੀਂ ਇੱਕ ਵਾਰ ਸਾਡੇ ਬੁਟੀਕ ਤੇ ਜ਼ਰੂਰ ਸੂਟ ਟਰਾਈ ਕਰਕੇ ਦੇਖਿਓ, ਵਰਕ ਵਾਲਾ ਵੀ ਨਾਲੇ ਪ੍ਰਿੰਟ ਵੀ। ਤੁਹਾਨੂੰ ਫੈਬਰਿਕ ਦੀ ਕੁਆਲਿਟੀ ਪਤਾ ਲੱਗੂਗੀ, ਦੂਜੇ ਨੰਬਰ ਤੇ ਸਾਡਾ ਕੰਮ ਪਤਾ ਲੱਗੂਗਾ ਤੁਹਾਨੂੰ ਵੀ ਕਿੰਨੀ ਫਿਨਿਸ਼ਿੰਗ ਨਾਲ ਕੰਮ ਹੈਗਾ। ਲਓ ਜੀ, ਸਾਡੇ ਬੁਟੀਕ ਤੋਂ ਟੱਚਵੁੱਡ ਹਨਾ, ਇੱਕ ਭੈਣ ਸੂਟ ਮੰਗਵਾਉਂਦੀ ਹੈ, ਜਦੋਂ ਕੋਈ ਹੋਰ ਦੇਖ ਲੈਂਦੀ ਹੈਗੀ ਪਾਇਆ, ਤੇ ਨਾਲ ਦੀ ਨਾਲ ਫਿਰ ਦੂਸਰੇ ਭੈਣ ਵੀ ਦੇਖ ਕੇ ਹਨਾ ਵੀ ਬਹੁਤ ਇਸ ਤਰ੍ਹਾਂ ਆਰਡਰ ਕਰਦੇ ਨੇਗੇ। Thank you ਤੁਹਾਡਾ ਸਾਰੀਆਂ ਭੈਣਾਂ ਦਾ, ਤੁਸੀਂ ਇੰਨਾ ਸਾਥ ਦਿੱਤਾ ਮੇਰਾ। ਲਓ ਜੀ, ਇਹ ਆ ਜਾਊਗਾ ਜੀ ਸੂਟ ਹੈਗਾ ਪਾਊਡਰ ਬਲੂ ਕਲਰ ਦੇ ਉੱਪਰ। ਇਹਨਾਂ ਨਾਲ ਤੁਸੀਂ ਦੁਪੱਟੇ ਡਾਰਕ ਰੱਖਿਓ, ਬਹੁਤ ਸੋਹਣੇ ਸੂਟ ਨੇਗੇ। ਇਹ ਵੀ ਨਹੀਂ ਸਹੀ ਆ। ਇਹ ਜੀ ਪਾਊਡਰ ਜਿਹਨੂੰ ਕਹਿ ਦਿੰਦੇ ਹੈਗੇ ਆਪਾਂ, ਬੇਬੀ ਬਲੂ ਕਲਰ ਵੀ ਕਹਿ ਦਿੰਦੇ ਹੈਗੇ, ਉੱਤੇ ਰੈਡੀ ਕੀਤਾ ਹੋਇਆ ਹੈਗਾ ਸੂਟ। ਇਸ ਤਰ੍ਹਾਂ ਇਹ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਸੇਮ ਸੈਂਟਰ ਦੇ ਵਿੱਚ ਬੂਟੀ ਆ ਜੂਗੀ, ਫਿਰ ਸੇਮ ਹੀ ਬੈਕ ਤੇ ਵਰਕ ਹੋਇਆ ਹੋਇਆ ਹੈਗਾ, ਨੈਕ ਦਾ ਬੈਕ ਵਰਕ ਹੋਈ ਹੋਈ ਹੈ ਏਦਾਂ। ਲਓ ਜੀ, ਤੇ ਸੇਮ ਬਸ ਬਾਹਾਂ ਵਰਕ ਹੋਈਆਂ ਹੋਈਆਂ ਨੇ, ਕੋਈ ਦੁਪੱਟਾ ਨਹੀਂ ਹੈਗਾ।
ਕੋਈ ਸਟਿਚਿੰਗ ਨਹੀਂ ਇਨਕਲੂਡ ਹੈਗੀ ਵਿੱਚ, ਐਕਸਟਰਾ ਹੈਗੀ ਸਾਰੀ। ਲਓ ਜੀ, ਇਸ ਤਰ੍ਹਾਂ ਇਹ ਬਾਜੂ ਵਰਕ ਹੋਈ ਨੇ। ਇਹਨਾਂ ਦਾ ਪ੍ਰਾਈਸ ਹੈਗਾ 3000 ਤੇ ਬਰਬਰੀ ਵਾਲਿਆਂ ਦਾ ਹੈਗਾ ਸੀਗਾ 3500। ਹੁਣ ਨੈਕਸਟ ਆਪਾਂ ਸੂਟ ਤੁਹਾਨੂੰ ਦਿਖਾਉਣੇ ਆਂਗੇ। ਇਹਦੇ ਨਾਲ ਦੇ ਸੂਟ ਰੈਡੀ ਹੋਏ ਨੇ, ਬਹੁਤ ਭੈਣਾਂ ਨੂੰ ਪਤਾ ਹੋਣਾ, ਰਿਕਾਰਡ ਤੋੜ ਸੂਟ ਆਪਾਂ ਰੈਡੀ ਕੀਤੇ ਨੇਗੇ। ਇੱਕ ਇਹ, ਇੱਕ ਬਲੈਕ। ਇਹ ਹੁਣ ਬਾਅਦ ਚੱਲ ਪਏ ਜਿਹੜੀਆਂ ਭੈਣਾਂ ਨੇ ਮਤਲਬ ਉਹ ਹੋਏ ਹੋਏ ਸੀਗੇ ਵੈਲਵਟ ਦੇ ਉੱਪਰ। ਧਾਗੇ ਕਟਿੰਗ ਕਰਨ ਨਾ ਸਹੀ ਹੈ। ਤੇ ਇਹ ਹੁਣ ਹੋ ਰਿਹਾ ਜੀ ਆਪਣਾ ਸੂਟ ਜਿਹੜਾ ਰੈਡੀ ਹੋ ਰਿਹਾ, ਉਧਰੋਂ ਫੜ। ਇਹ ਸੂਟ ਰੈਡੀ ਹੋ ਰਹੇ ਨੇ ਹੁਣ ਆਪਣੇ ਕਰੇਪ ਦੇ ਉੱਪਰ ਬਣ ਰਹੇ ਨੇਗੇ, ਤੁਸੀਂ ਦੇਖੋ। ਲਓ ਜੀ, ਇਹ ਹੋਇਆ ਹੋਇਆ ਹੈਗਾ, ਨੈਕ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਮੇਰਾ ਵੈਲਵਟ ਦਾ ਸੂਟ ਸੀਗਾ, ਪਰ ਉਸ ਟਾਈਮ ਵੈਲਵਟ ਦੇ ਉੱਪਰ ਵੀ ਬਹੁਤ ਕਲਰ 'ਚ ਵੀ ਬਣੇ ਨੇਗੇ ਤੇ ਉਹ 'ਚ ਵੀ ਬਣੇ ਨੇਗੇ, ਸੇਮ ਰਸਟ 'ਚ ਵੀ ਬਣੇ ਸੀ ਵੈਲਵਟ 'ਚ। ਤੇ ਹੁਣ ਭੈਣਾਂ ਕਰਵਾ ਰਹੀਆਂ ਨੇਗੀਆਂ ਉਹੀ ਮਤਲਬ ਡਿਜ਼ਾਈਨ ਸਾਰਾ ਸੇਮ ਡਿਟੋ ਰਸਟ ਸ਼ੇਡ ਤੇ ਕਰੇਪ ਦੇ ਉੱਪਰ ਕਰਾ ਰਹੀਆਂ ਨੇ। ਇਹ ਆ ਜਾਊਗਾ ਜੀ, ਫਰੰਟ ਨੈਕ ਆ ਜਾਊਗਾ ਸੇਮ ਹੀ, ਮਤਲਬ ਇਹਦਾ ਬੈਕ ਨੈਕ ਰੈਡੀ ਹੋਇਆ ਹੋਇਆਗਾ। ਸੇਮ ਬੂਟੀ ਬੈਕ ਤੇ ਆ ਜਾਊਗੀ, ਇਹ ਵਾਲੀ ਸੇਮ ਬੂਟੀ ਆ ਜਾਊਗੀ ਬੈਕ ਤੇ। ਤੇ ਫਿਰ ਦੇਖੋ ਇਹਦੀਆਂ ਮਤਲਬ ਬਾਹਾਂ ਬਹੁਤ ਹੈਵੀ ਨੇਗੀਆਂ, ਇਹ ਬਾਹਾਂ ਆ ਜਾਣਗੀਆਂ ਤੇ ਸੇਮ ਹੀ ਸਲਵਾਰ ਰਹੂਗੀ। ਸਲਵਾਰ ਵੀ ਮਤਲਬ ਇਦਾਂ ਹੀ ਰੈਡੀ ਕੀਤੀ ਹੈ। ਲਓ ਜੀ, ਲਓ ਜੀ, ਸੇਮ ਸਲਵਾਰ ਰਹੂਗੀ। ਇਹਨੂੰ ਤੁਸੀਂ ਕਰੇਪ ਦੇ ਕੋਈ ਵੀ ਕਲਰ ਤੇ ਬਣਵਾ ਲਓ, ਚਾਹੇ ਤੁਸੀਂ ਕਾਟਨ ਤੇ ਬਣਵਾ ਲਓ, ਬਟ ਇਹ ਜਿਹੜਾ ਡਿਜ਼ਾਈਨ ਹੈਗਾ ਇਹ ਥੋੜਾ ਜਿਹਾ ਸਿੰਥੈਟਿਕ, ਜਿੱਦਾਂ ਕਿ ਜੈਨੀਫਰ ਤੇ ਬਣਾ ਲਓ ਤੁਸੀਂ ਜਾਂ ਕਰੇਪ ਤੇ ਬਣਾ ਲਓ, ਉਹ ਤੇ ਹੀ ਜਚੂਗਾ। ਇਹਦਾ ਪ੍ਰਾਈਸ ਹੈਗਾ ਸੀਗਾ 5500 ਪਲੱਸ ਦੁਪੱਟਾ ਸੀਗਾ ਪ੍ਰਾਈਸ, ਵਿਦਆਊਟ ਸਟਿਚਿੰਗ ਸੀਗਾ। ਇਹ ਵੀ ਆਪਣੇ ਰਿਕਾਰਡ ਤੋੜ ਸੂਟ ਨੇਗੇ ਜਿਹੜੇ ਰੈਡੀ ਹੋਏ ਨੇਗੇ। ਇਹ ਮਤਲਬ ਕਾਟਨ ਦੇ ਉੱਪਰ ਵੀ ਬਣ ਕੇ ਜਾ ਰਹੇ ਨੇਗੇ ਹੁਣ ਸੂਟ। ਇਹ ਹੈਗਾ ਜੈਨੀਫਰ ਸਟੱਫ ਤੇ। ਜੈਨੀਫਰ ਸਟੱਫ ਤੇ ਤੁਸੀਂ ਦੇਖੋ, ਇਹ ਮੇਰਾ ਹੈਗਾ ਸੀਗਾ ਜੀ ਪਸ਼ਮੀਨੇ ਤੇ ਬਲੈਕ। ਭੈਣਾਂ ਨੇ ਪਸ਼ਮੀਨੇ ਤੇ ਵੀ ਦਿੱਤਾ ਬਲੈਕ ਤੇ ਬਣਨਾ ਸੇਮ ਤੇ, ਬਟ ਇਹ ਜੈਨੀਫਰ ਤੇ ਵੀ ਆ। ਦੇਖੋ, ਇਸ ਤਰ੍ਹਾਂ ਇਹ ਸੂਟ ਰੈਡੀ ਹੋਇਆ, ਨੈਕ ਬਣਿਆ ਹੋਇਆਗਾ ਸਾਰਾ, ਸਾਰਾ ਕੰਮ ਆਰੀ ਦੇ ਵਿੱਚ ਆਊਗਾ। ਇਸ ਤਰ੍ਹਾਂ ਨਾਲੇ ਚਾਕ ਬਣੇ ਹੋਏ ਨੇਗੇ ਇਹਦੇ ਦੋਨੋਂ ਸਾਈਡ ਤੇ। ਤੇ ਇਹਦਾ ਬਾਹਾਂ ਦਾ ਜਿਹੜਾ ਡਿਜ਼ਾਈਨ ਹੈ ਬਹੁਤ ਜ਼ਿਆਦਾ ਸੋਹਣਾ ਹੈਗਾ ਇਹਦੇ। ਇਹ ਵੀ ਮਤਲਬ ਸੂਟ ਨੇਗੇ ਜਿਹੜੇ ਹੁਣ ਇਹ ਤੇ ਰੈਡੀ ਹੋਣ ਲੱਗ ਗਏ। ਇਹ ਬਾਜੂ ਦਾ ਦੇਖੋ ਡਿਜ਼ਾਈਨ ਹੈ। ਇਹ ਸੂਟ ਹੁਣ ਜੈਨੀਫਰ ਤੇ ਹੋਏ ਨੇ, ਜਾਂ ਤੁਸੀਂ ਕਾਟਨ ਤੇ ਵੀ ਰੈਡੀ ਕਰਾ ਸਕਦੇ ਹੋ। ਕਾਟਨ ਤੇ ਵੀ ਭੈਣਾਂ ਨੇ ਕਰਾਏ ਨੇ, ਉਹ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਲਓ ਜੀ, ਇਹ ਹੁਣ ਸਟਿਚਿੰਗ ਲਈ ਸੂਟ ਜਾਣਗੇ, ਭੈਣਾਂ ਦੇ ਸੂਟ ਨੇਗੇ। ਤੇ ਨੈਕਸਟ ਸੂਟ ਫੇਰ ਸੇਮ, ਇਹ ਵੀ ਕਿਸੇ ਭੈਣ ਦਾ ਰੈਡੀ ਹੋਇਆਗਾ।
ਸੇਮ ਡਿਜ਼ਾਈਨ ਰਹੂਗਾ। ਇਹ ਵੀ ਆਪਾਂ ਜੈਨੀਫਰ ਤੇ ਰੈਡੀ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ ਹੈ ਵੀ, ਲਾਈਟ weight ਬਿਲਕੁਲ, ਤੁਸੀਂ ਇਹ ਤੇ ਵੀ ਰੈਡੀ ਕਰਾ ਸਕਦੇ ਹੋਗੇ। ਇਹ ਵੀ ਪਲੱਸ ਦੁਪੱਟਾ 4000 ਦਾ ਸੂਟ ਸੀਗਾ। ਇਸ ਤਰ੍ਹਾਂ ਨੈਕ ਬਣਿਆ ਹੋਇਆ ਤੇ ਚਾਕ ਆ ਜਾਣਗੇ। ਸੇਮ ਡਿਜ਼ਾਈਨ ਹੈਗਾ, ਬਾਵਾਂ ਦਾ ਵੀ ਸੇਮ ਹੈ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਪ੍ਰਿੰਟ ਦੇ ਉੱਪਰ, ਕਾਟਨ ਲੀਲਨ ਦੇ ਉੱਪਰ। ਇਹ ਵਾਲੀ ਰਹੇਗੀ ਸ਼ਰਟ। ਇਸ ਤਰ੍ਹਾਂ ਮਤਲਬ ਇਹਦਾ ਆਪਾਂ ਦੁਪੱਟਾ ਰੈਡੀ ਕੀਤਾ, ਹਜੇ ਮਤਲਬ ਫਿਨਿਸ਼ਿੰਗ ਵਗੈਰਾ ਕਰਨ ਵਾਲੀ ਰਹਿੰਦੀ, ਉਹ ਆਪਾਂ ਕਰਵਾਉਣੇ ਆਂਗੇ। ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ। ਲਓ ਜੀ, ਸਾਰੇ ਸੂਟ ਕਸਟਮਰਾਂ ਦੇ ਰੈਡੀ ਹੋ ਕੇ ਆਏ ਨੇ। ਮੈਂ ਕਿਹਾ ਚਲੋ ਇੱਕ ਵਾਰ ਤੁਹਾਡੇ ਨਾਲ ਅੱਜ ਵੀਡੀਓ ਪਾ ਦਿੰਦੇ ਆਂਗੇ। ਲਓ ਜੀ, ਇਸ ਤਰ੍ਹਾਂ ਇਹ ਸਾਰੇ ਬੂਟੀਆਂ ਨੇਗੀਆਂ। ਏਦਾਂ ਤੁਸੀਂ ਕਾਟਨ ਦੇ ਸੂਟਾਂ ਨੂੰ ਵੀ ਵਧੀਆ ਵਧੀਆ ਸੋਹਣਾ ਸੋਹਣਾ ਰੈਡੀ ਕਰਵਾ ਸਕਦੇ ਹੋਗੇ। ਮਤਲਬ ਇਹਦੀ ਸਲਵਾਰ ਆ ਜੂਗੀ, ਇਸ ਤਰ੍ਹਾਂ ਵਰਕ ਆ ਜੂਗਾ ਸਲਵਾਰ ਤੇ ਸੇਮ। ਲਓ ਜੀ, ਇਸ ਤਰ੍ਹਾਂ ਵਰਕ ਆ ਜੂਗਾ। ਨੈਕਸਟ ਸੂਟ ਹੈਗਾ ਜੀ ਲਵੈਂਡਰ। ਇਹ ਆਪਾਂ ਬਾਟਮ ਤੇ ਵਰਕ ਕੀਤਾ ਹੈਗਾ। ਇਹਦੇ ਨਾਲ ਦੇ ਸੂਟ ਤੁਸੀਂ ਲੈ ਸਕਦੇ ਹੋ, ਹੋਰ ਵੀ ਪਏ ਨੇਗੇ। ਇਹਦੇ ਨਾਲ ਦੇਖੋ ਜਮਾ ਬਿਲਕੁਲ ਜਿੱਦਾਂ ਫਲਾਵਰ ਸੀਗੇ, ਉਦਾਂ ਆਪਾਂ ਵਰਕ ਕਰਵਾਇਆ ਬਾਟਮ ਦੇ ਉੱਪਰ। ਲਓ ਜੀ, ਇਦਾਂ ਬਾਟਮ ਤੇ ਵਰਕ ਆ ਜਾਊਗਾ। ਕੰਮ ਤੁਸੀਂ ਦੇਖੋ, ਬਹੁਤ ਸੋਹਣੇ ਰੋਜ਼ ਪਾਏ ਨੇਗੇ ਵਿੱਚ, ਆਪਾਂ ਲਾਈਟ ਡਾਰਕ ਦਾ ਕੰਬੀਨੇਸ਼ਨ ਦਿੱਤਾ ਹੈਗਾ। ਇਹ ਵੀ ਤੁਸੀਂ ਸਲਵਾਰ ਤੇ ਜਿਹੜਾ ਕੰਮ ਕਰਵਾ ਸਕਦੇ ਹੋ। ਨੈਕਸਟ ਸੂਟ ਆ ਜਾਊਗਾ ਜੀ ਵਾਈਟ। ਆਪਾਂ ਪਹਿਲਾਂ ਵੀ ਇਹਦੇ ਨਾਲ ਦਾ ਸੂਟ ਰੈਡੀ ਕੀਤਾ ਹੈਗਾ। ਇਹ ਵੀ ਕਿਸੇ ਕਸਟਮਰ ਦਾ ਰੈਡੀ ਹੋ ਕੇ ਆਇਆ ਹੈਗਾ ਸੂਟ ਵਾਈਟ ਕਲਰ ਦਾ। ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਕਿੱਦਾਂ ਰੈਡੀ ਹੋਇਆ ਹੋਇਆ ਹੈਗਾ। ਇਹ ਰੈਡੀ ਹੋਇਆ ਹੋਇਆ ਜੀ ਪਿਓਰ ਚੰਦੇਰੀ ਦੇ ਉੱਪਰ ਰੈਡੀ ਕੀਤਾ ਆਪਾਂ ਨੇ। ਫਿਰ ਇਹ ਆ ਜਾਊਗਾ ਜੀ, ਸਾਰਾ ਸੈਂਟਰ ਆ ਜਾਊਗਾ, ਫਰੰਟ ਆ ਜਾਊਗਾ ਮਤਲਬ। ਲਓ ਜੀ, ਜਿਗ ਜੈਗ ਪਏ ਹੋਏ ਨੇਗੇ ਡਬਲ ਕਲਰ ਦੇ ਇਹਦੇ ਉੱਪਰ। ਇਹ ਸਾਰਾ ਜਿਹੜਾ ਕੰਮ ਹੈਗਾ ਫਰੰਟ ਤੇ ਹੋਇਆ ਹੋਇਆ ਹੈਗਾ। ਠੀਕ ਹੈ ਜੀ। ਫਿਰ ਜਿਹੜਾ ਇਹ ਵਾਲਾ ਕੰਮ ਹੋਇਆ ਹੋਇਆ ਹੈਗਾ, ਦੇਖੋ ਇਹ ਜਿਗ ਜੈਗ ਦੀਆਂ ਚਾਰ ਲਾਈਨਾਂ ਪਈਆਂ ਹੋਈਆਂ ਨੇ ਹਨਾ, ਇਹ ਬੈਕ ਤੇ ਪਈਆਂ ਹੋਈਆਂ ਨੇਗੀਆਂ, ਸ਼ਰਟ ਦੀ ਬੈਕ ਤੇ ਆ ਜਾਣਗੀਆਂ। ਲਓ ਜੀ, ਇਹ ਵਾਲੀ ਆ ਜਾਣਗੀਆਂ ਜੀ ਬਾਵਾਂ, ਇਸ ਤਰ੍ਹਾਂ ਬਾਜੂ ਰੈਡੀ ਕੀਤੀਆਂ ਨੇਗੀਆਂ। ਇਹ ਵਾਲਾ ਸੂਟ ਵੀ ਕਿਸੇ ਕਸਟਮਰ ਦਾ ਰੈਡੀ ਹੋ ਕੇ ਆਇਆ ਹੈਗਾ। ਇਹਦੇ ਨਾਲ ਦੇ ਮੇਰਾ ਸੂਟ ਪਾਇਆ ਹੋਇਆ ਸੀ ਨਾ, ਸੇਮ ਉਹਦੇ ਨਾਲ ਦੇ ਰੈਡੀ ਹੋ ਰਹੇ ਨੇ ਸੂਟ, ਹੋਰ ਵੀ ਹੋ ਰਹੇ ਨੇਗੇ। ਲਓ ਜੀ, ਬਸ ਇਹਦਾ ਮਤਲਬ ਇਸ ਤਰ੍ਹਾਂ ਨੈਕ ਤੇ ਵਰਕ ਹੋਇਆ ਹੋਇਆ ਸੀਗਾ, ਸੇਮ ਰੈਡੀ ਹੋ ਕੇ ਆਇਆ ਉਦਾਂ ਹੀ ਕੰਮ ਤੁਸੀਂ ਦੇਖ ਸਕਦੇ ਹੋਗੇ। ਕੰਮ ਤੁਹਾਨੂੰ ਇੱਕ ਨੰਬਰ ਮਿਲੂਗਾ ਸਾਡਾ, ਚਾਹੇ ਸਿਲਾਈ ਕਰਾ ਲਓ, ਚਾਹੇ ਕਢਾਈ ਕਰਾ ਲਓ, ਚਾਹੇ ਦੀ ਸਾਡੇ ਤੋਂ ਪ੍ਰਿੰਟ ਸੂਟ ਲੈ ਲਓ, ਕੋਈ ਵੀ ਮਤਲਬ ਕਿਸੇ ਵੀ ਚੀਜ਼ 'ਚ ਲਾਂਭਾ ਨਹੀਂ ਆਊਗਾ। ਇਹ ਆ ਜਾਣਗੀਆਂ ਜੀ ਬਾਵਾਂ ਇਹਦੀਆਂ, ਇਸ ਤਰ੍ਹਾਂ ਇਹ ਰਹਿਣਗੀਆਂ ਬਾਜੂ, ਬਸ ਨੈਕ ਤੇ ਬਾਵਾਂ ਦਾ ਵਰਕ ਸੀਗਾ। ਲਓ ਜੀ, ਤੇ ਨੈਕਸਟ ਸੂਟ ਫੇਰ ਬਣਿਆ ਹੋਇਆ ਸੀ, ਪ੍ਰਿੰਟ ਦੇ ਉੱਪਰ ਬਣਿਆ ਹੋਇਆ ਹੈਗਾ। ਲਓ ਜੀ, ਇਹ ਵੀ ਲੀਲਨ ਦੇ ਉੱਪਰ ਬਣਿਆ ਹੋਇਆ ਹੈਗਾ, ਲਾਈਟ ਕਲਰ ਦਾ ਹੈਗਾ।
ਤੇ ਇਸ ਤਰ੍ਹਾਂ ਇਹ ਬਣੀ ਹੋਈ ਹੈ ਸਲਵਾਰ ਤੇ ਕੰਮ ਹੋਇਆ ਹੋਇਆ ਹੈਗਾ ਇਦਾਂ, ਇਹਦੇ ਨਾਲ ਮੈਚ ਕਰਦਾ ਆਪਾਂ ਕੀਤਾ ਹੈਗਾ। ਫੇਰ ਆ ਜਾਊਗਾ ਜੀ ਦੁਪੱਟਾ ਵੀ ਰੈਡੀ ਕੀਤਾ ਹੋਇਆ ਇਹਦੇ ਨਾਲ ਇਸ ਤਰ੍ਹਾਂ। ਲਓ ਜੀ, ਜਿਹੜਾ ਇਹ ਦੁਪੱਟਾ ਹੈਗਾ ਸਾਰਾ ਵਰਕ ਕੀਤਾ ਹੋਇਆ ਹੈਗਾ, ਇਸ ਤਰ੍ਹਾਂ ਚਾਰੇ ਲੜ ਇਹਦੇ ਵਰਕ ਕੀਤੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ ਸਾਰੇ। ਤੇ ਨਾਲ ਹੈਗਾ ਜੀ ਡਬਲ ਕੱਟ ਵਰਕ। ਇਹਦਾ ਪ੍ਰਾਈਸ ਹੈ ਤੁਸੀਂ ਮੇਰੇ ਤੋਂ WhatsApp ਤੇ ਲੈ ਸਕਦੇ ਹੋਗੇ, ਪਰ ਇਹ ਕਾਸਟਲੀ ਪਊਗਾ। ਦੁਪੱਟਾ ਦੇਖੋ ਬਹੁਤ ਮਤਲਬ ਹੈਵੀ ਬਣਿਆ ਹੋਇਆ ਹੈਗਾ, ਪਲੱਸ ਫੈਬਰਿਕ ਪਲੱਸ ਵਰਕ। ਇਹ ਮਤਲਬ ਜਿਹੜਾ ਸੂਟ ਪਊਗਾ 3500 4000 ਤੱਕ ਜਾਊਗਾ ਦੁਪੱਟੇ ਨਾਲ। ਮੈਂ ਤੁਹਾਨੂੰ ਆਈਡੀਆ ਜਿਹੜਾ ਦੱਸ ਚੁੱਕੀ ਆਂਗੀ, ਪਲੱਸ ਦੁਪੱਟਾ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਾਡੇ ਕੋਲ ਫੈਬਰਿਕ ਦੀ ਹਰ ਇੱਕ ਦੀ ਕੁਆਲਿਟੀ ਹੈਗੀ ਹੈ, ਤੁਸੀਂ ਦੱਸ ਸਕਦੇ ਹੋਗੇ ਵੀ ਤੁਸੀਂ ਸਾਡਾ ਸੂਟ ਹੈ ਜਿਹੜਾ ਇਹ ਫੈਬਰਿਕ ਤੇ ਤਿਆਰ ਕਰ ਦਿਓ। ਵਰਕ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਦੱਸ ਸਕਦੇ ਹੋਗੇ ਵੀ ਸਾਡਾ ਇਹ ਵਾਲਾ ਵਰਕ ਹੈਗਾ, ਇਹ ਫੈਬਰਿਕ ਤੇ ਰੈਡੀ ਕਰ ਦਿਓ। ਤੁਸੀਂ ਆਪਣੀ ਪਸੰਦ ਅਕੋਰਡਿੰਗ ਵੀ ਸਾਨੂੰ ਜਿਹੜਾ ਡਿਜ਼ਾਈਨ ਹੈ ਸੈਂਡ ਕਰ ਸਕਦੇ ਹੋਗੇ, ਰੈਡੀ ਕਰਵਾ ਸਕਦੇ ਹੋਗੇ। ਤੇ ਹੈਂਡ ਵਰਕ ਦੇ ਸੂਟ ਵੀ ਤੁਸੀਂ ਜਿੱਦਾਂ ਵੀ ਆਪਣੀ ਮਨਪਸੰਦ ਦੇ ਰੈਡੀ ਕਰਵਾ ਸਕਦੇ ਹੋ। ਤੁਹਾਡੇ ਲਈ ਇੱਕ ਦਿਨ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ। ਬਹੁਤ ਸਾਰੇ ਸੂਟ ਨੇਗੇ ਜਿਹੜੇ ਬਣ ਰਹੇ ਨੇਗੇ, ਕੁਛ ਕੁ ਬਣ ਵੀ ਚੁੱਕੇ ਨੇਗੇ, ਸਿਲਾਈਆਂ ਵੀ ਹੋ ਚੁੱਕੇ ਨੇ, ਕੁਛ ਕੁ ਸਿਲਾਈਆਂ ਹੋਣ ਲਈ ਗਏ ਹੋਏ ਨੇ ਹੈਂਡ ਵਰਕ ਦੇ ਸੂਟ। ਮੈਨੂੰ ਐ ਸੀ ਵੀ ਸਟਿਚਿੰਗ ਹੋ ਕੇ ਇਕੱਠੇ ਆ ਜਾਣ, ਆਪਾਂ ਵੀਡੀਓ ਦੋ ਦੋ ਵੀਡੀਓ ਬਣਨਗੀਆਂ, ਆਪਾਂ ਬਣਾਵਾਂਗੇ ਉਹਨਾਂ ਦੀਆਂ ਵੀ। ਬਹੁਤ ਸੋਹਣਾ ਵਰਕ ਕੀਤਾ ਹੈਗਾ, ਉਹ ਵੀ ਹੈਵੀ ਸੂਟ ਨੇਗੇ। ਕੋਈ ਵੀ ਤੁਸੀਂ ਬ੍ਰਾਈਡਲ ਲਹਿੰਗਾ ਵਗੈਰਾ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਹੁਣ ਦੇ ਸਕਦੇ ਹੋ, ਕਿਉਂਕਿ ਉਹ ਬ੍ਰਾਈਡਲ ਲਹਿੰਗੇ ਨੂੰ 3 ਮਹੀਨਿਆਂ ਦਾ ਟਾਈਮ ਚਾਹੀਦਾ ਹੁੰਦਾ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।